ਦੇਖੋ, ਅੱਜ ਪੰਜਾਬ ਦੇ ਵਿੱਚ ਨੌਜਵਾਨ ਸ਼ਕਤੀ ਨੂੰ ਜੇ ਕਿ ਸਾਂਭਿਆ, ਜਿਹੜੀ ਕੌਮਾਂ ਆਪਣੀ ਨੌਜਵਾਨੀ ਨੂੰ ਸਾਂਭ ਕੇ ਰੱਖਦੀਆਂ ਨੇ, ਉਹ ਕੌਮਾਂ ਸਦਾ ਰਾਜ ਕਰਦੀਆਂ ਨੇ। ਮੈਂ ਸਮਝਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ, ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਝਿੰਜਰ ਜੀ ਵੱਲੋਂ ਜੋ ਸਾਰੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਲਾਮਬੰਦ ਕੀਤਾ ਜਾ ਰਿਹਾ, ਤੇ ਅੱਜ ਪੰਜਾਬ ਦਾ ਨੌਜਵਾਨ ਸ਼੍ਰੋਮਣੀ ਅਕਾਲੀ ਦਲ ਤੇ ਭਰੋਸਾ ਕਰਦਾ, ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ। ਸੋ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਵਰਕਰ ਯੂਥ ਮਿਲੀਆਂ ਹੋ ਰਹੀਆਂ ਨੇ। ਸੋ ਅੱਜ ਇੱਥੇ ਕਰਮਵੀਰ ਸਾਹਨੀ ਜੀ ਵੱਲੋਂ ਇੱਥੇ ਬਹੁਤ ਵੱਡਾ ਇਕੱਠ ਕੀਤਾ ਗਿਆ। ਐਨ ਕੇ ਸ਼ਰਮਾ ਜੀ ਦੇ ਬੇਟੇ ਪਿਊਸ਼ ਸ਼ਰਮਾ ਜੀ ਮਲਕਪੁਰ, ਜੋ ਸਾਡੇ ਅਬਜ਼ਰਵਰ ਨੇ ਯੂਥ ਅਕਾਲੀ ਦਲ ਦੇ ਪਾਰਲੀਮੈਂਟ ਹਲਕੇ ਦੇ, ਉਹ ਵੀ ਆਏ ਹੋਏ ਨੇ। ਸੋ ਮੈਂ ਸਮਝਦਾ ਕਿ ਨੌਜਵਾਨਾਂ ਦੀ ਇਸ ਪਾਰਲੀਮੈਂਟ ਸੀਟ ਨੂੰ ਜਿਤਾਉਣ ਲਈ, ਸ਼ਰਮਾ ਜੀ ਜਿਤਾਉਣ ਵਾਸਤੇ ਬਹੁਤ ਵੱਡਾ ਯੋਗਦਾਨ ਆ। ਅੱਜ ਪੰਜਾਬ 'ਚ ਪੰਤਾਲੀ ਪਰਸੈਂਟ ਪੰਜਾਹ ਪਰਸੈਂਟ ਵੋਟਰ ਨੌਜਵਾਨ ਆ। ਸੋ ਮੈਂ ਸਮਝਦਾ ਕਿ ਪਹਿਲਾਂ ਪਹਿਲਾਂ ਵੀ ਸਰਕਾਰਾਂ ਸਰਕਾਰ ਦੋ ਅਕਾਲੀ ਸਰਕਾਰ ਬਣੀਆਂ ਨੇ, ਉਹਦੇ ਵਿੱਚ ਸਰਕਾਰ ਬਣਾਉਣ 'ਚ ਨੌਜਵਾਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਸੋ ਉਸੇ ਤਰ੍ਹਾਂ ਪਟਿਆਲਾ ਪਾਰਲੀਮੈਂਟ ਸੀਟ ਦੇ ਵਿੱਚ ਐਨ ਕੇ ਸ਼ਰਮਾ ਜੀ ਨੂੰ ਜਿਤਾਉਣ ਦੇ ਵਿੱਚ ਨੌਜਵਾਨਾਂ ਦਾ ਬਹੁਤ ਵੱਡਾ ਯੋਗਦਾਨ ਰਹੂਗਾ। ਸੋ ਮੈਂ ਸਾਰੇ ਨੌਜਵਾਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਸ਼ਹਿਰ 'ਚ ਲੋਕਲ ਇਕੱਠ ਹੋਇਆ, ਕਰਮਵੀਰ ਸਾਹਨੀ ਜੋ ਸ਼ਹਿਰੀ ਪ੍ਰਧਾਨ ਨੇ, ਉਹਨਾਂ ਦੀ ਅਗਵਾਈ 'ਚ ਇਕੱਠ ਹੋਇਆ। ਸੋ ਮੈਂ ਸਾਰਿਆਂ ਨੌਜਵਾਨਾਂ ਦਾ ਧੰਨਵਾਦ ਧੰਨਵਾਦ ਕਰਨਾ ਚਾਹੁੰਦਾ ਤੇ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ, ਇਕੱਲੇ ਇਕੱਲੇ ਬੂਥ ਉੱਪਰ ਪਹਿਰਾ ਦੇ ਕੇ, ਬੂਥ ਕਮੇਟੀਆਂ ਬਣਾ ਕੇ, ਵਾਰਡ ਵਾਈਜ਼ ਬਣਾ ਕੇ ਆਪਾਂ ਪ੍ਰਚਾਰ ਕਰੀਏ ਤੇ ਐਨ ਕੇ ਸ਼ਰਮਾ ਦੇ ਹੱਥ ਮਜ਼ਬੂਤ ਕਰੀਏ, ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰੀਏ। ਸੋ ਮੈਂ ਆਪਣੇ ਵੱਲੋਂ ਸਾਰੇ ਨੌਜਵਾਨ ਧੰਨਵਾਦ ਕਰਦਾ ਤੇ ਸ਼ਰਮਾ ਜੀ ਨੂੰ ਯਕੀਨ ਦਿਵਾਉਂਦੇ ਆ ਕਿ ਨੌਜਵਾਨਾਂ ਦੀ ਬਹੁਤ ਵੱਡਾ ਯੋਗਦਾਨ ਪਾਰਲੀਮੈਂਟ ਹਲਕੇ ਦੇ ਵਿੱਚ ਆ। ਅੱਜ ਸ਼ਤਰਾਣੇ ਯੂਥ ਮਿਲੀ ਹੋਈ ਆ, ਅੱਜ ਪਟਿਆਲੇ ਸ਼ਹਿਰ 'ਚ ਹੋ ਰਹੀ ਆ, ਨਾਭੇ ਹੋ ਰਹੀ ਆ, ਵੱਖ-ਵੱਖ ਸ਼ਹਿਰਾਂ 'ਚ ਬਹੁਤ ਵੱਡੇ ਇਕੱਠ ਹੋ ਰਹੇ ਨੌਜਵਾਨਾਂ ਦੇ। ਇਹ ਤੋਂ ਸਿੱਧ ਹੁੰਦਾ ਕਿ ਆਉਂਦੀਆਂ ਪਾਰਲੀਮੈਂਟ ਚੋਣਾਂ 'ਚ ਇੱਕ ਜੂਨ ਨੂੰ ਨੌਜਵਾਨ ਬਹੁਤ ਵੱਡਾ ਯੋਗਦਾਨ ਪਾ ਕੇ ਸ਼ਰਮਾ ਜੀ ਨੂੰ ਜਿਤਾਉਣਗੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਯੂਥ ਦਾ ਜਿਹੜਾ ਹੈਗਾ, ਇਸ ਦੇ ਉੱਤੇ ਜ਼ਿਆਦਾ ਦਾਅਵੇਦਾਰੀ ਹੈਗੀ ਹੈ? ਸੋ ਇੱਕ ਪਾਸੇ ਜਿਹੜਾ ਹੈਗਾ ਦੂਸਰੀਆਂ ਪਾਰਟੀਆਂ ਵੀ ਕਹਿ ਰਹੀਆਂ ਕਿ ਯੂਥ ਸਾਡੇ ਨਾਲ ਹੈਗਾ, ਸੋ ਕਿਤੇ ਨਾ ਕਿਤੇ ਲੱਗਦਾ ਹੈ ਕਿ ਖੇਤਰੀ ਪਾਰਟੀ ਨੂੰ ਇਸ ਤਰ੍ਹਾਂ ਹੁੰਗਾਰਾ ਮਿਲ ਰਿਹਾ?
ਦੇਖੋ, ਜੇ ਦਸ ਸਾਲ ਸਰਕਾਰ ਦੇ ਵਿੱਚ ਨੌਜਵਾਨਾਂ ਨੂੰ ਬਣਦਾ ਮਾਨ ਸਤਿਕਾਰ ਮਿਲਿਆ, ਦੇਖੋ ਜੇ ਮੈਂ ਆਪਣੀ ਗੱਲ ਕਰਾਂ, ਆਮ ਪਰਿਵਾਰ ਦੇ ਨੌਜਵਾਨਾਂ ਨੂੰ ਯੂਥ ਅਕਾਲੀ ਦਲ ਦੇ ਸ਼ਾਮਲ ਕੀਤਾ ਗਿਆ, ਐਸਓਈ ਸ਼ਾਮਲ ਕੀਤਾ ਗਿਆ। ਅੱਜ ਦਸ ਸਾਲ ਸਰਕਾਰ 'ਚ ਨੌਜਵਾਨ ਕੋਈ ਚੇਅਰਮੈਨ ਬਣੇ, ਕੋਈ ਮੇਅਰ ਬਣੇ, ਕੋਈ ਡਿਪਟੀ ਮੇਅਰ ਬਣੇ, ਕੋਈ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣੇ। ਆ ਮਲਕਪੁਰ ਸਾਹਿਬ ਸਾਡੇ ਇਹ ਯੂਥ ਅਕਾਲੀ ਦਲ ਦੇ ਕੋਟੇ 'ਚੋਂ ਬਲਾਕ ਸੰਮਤੀ ਚੇਅਰਮੈਨ ਬਣੇ। ਸੋ ਮੈਂ ਯੂਥ ਡਿਵੈਲਪਮੈਂਟ ਬੋਰਡ ਦਾ ਚੇਅਰਮੈਨ, ਪਹਿਲਾ ਚੇਅਰਮੈਨ ਬਣਿਆ। ਸੋ ਬਹੁਤ ਪਟਿਆਲੇ ਮੇਅਰ ਅਜੀਤਪਾਲ ਕੋਹਲੀ, ਚਲੋ ਸਾਡੇ 'ਚ ਨਹੀਂ, ਪਹਿਲਾਂ ਉਦੋਂ ਯੂਥ ਅਕਾਲੀ ਦਲ ਦੇ ਕੋਟੇ 'ਚੋਂ ਹੀ ਇੱਥੋਂ ਮੇਅਰ ਬਣੇ ਸੀ। ਅਮਰਿੰਦਰ ਬਜਾਜ ਯੂਥ ਅਕਾਲੀ ਦਲ ਦੇ ਕੋਟੇ ਮੇਅਰ ਬਣੇ ਨੇ। ਪਟਿਆਲੇ ਕੋਲ ਤਾਂ ਬਹੁਤ ਵੱਡਾ ਇਤਿਹਾਸਕ ਇੱਕ ਵਿਰਾਸਤ ਤੇ ਇੱਕ ਪ੍ਰੂਫ ਬਹੁਤ ਵੱਡਾ ਹੈਗਾ ਕਿ ਨੌਜਵਾਨਾਂ ਨੂੰ ਬੜਾ ਮਾਣ ਬਣਦਾ ਮਾਨ ਸਤਿਕਾਰ ਮਿਲਿਆ। ਸੋ ਇਸ ਕਰਕੇ ਨੌਜਵਾਨਾਂ ਨੇ ਪੰਜਾਬ ਦੀ ਅਗਵਾਈ ਕਰਨੀ ਆ, ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰਨੀ ਆ। ਸੋ ਮੈਂ ਸਮਝਦਾ ਕਿ ਨੌਜਵਾਨ ਪੰਜਾਬ ਦਾ ਡਟ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਖੜਾ।
ਦੇਖੋ, ਪੰਜਾਬ ਦੇ ਵਿੱਚ ਲੋਕ ਸਭਾ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ ਹੈ। ਉਹਦੇ ਤਹਿਤ ਅੱਜ ਅਕਾਲੀ ਦਲ ਦੇ ਹਰਿਆਵਲ ਦਸਤੇ ਯੂਥ ਅਕਾਲੀ ਦਲ, ਮੈਂ ਫੇਰ ਬੇਨਤੀ ਕਰਦਾ ਕਿ ਯੂਥ ਅਕਾਲੀ ਦਲ ਦਾ ਜੋ ਅੱਜ ਇਕੱਠ ਹੋਇਆ ਪਟਿਆਲੇ ਸ਼ਹਿਰ ਦੇ ਵਿੱਚ, ਪਹਿਲੀ ਗੱਲ ਤਾਂ ਜਦੋਂ ਸ਼ਰਮਾ ਜੀ ਨੇ ਆ ਕੇ ਇੱਥੇ ਨਤਮਸਤਕ ਹੋਏ ਸੀ ਗੁਰੂ ਘਰ ਤੇ, ਜਿਸ ਦਿਨ ਉਸ ਦਿਨ ਹੀ ਪਤਾ ਲੱਗ ਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਲੋਕ ਸਭਾ ਹਲਕਾ ਵੱਧ ਚੜ੍ਹ ਕੇ ਇਕਜੁੱਟ ਹੋ ਕੇ ਜਦੋਂ ਗੁਰੂ ਘਰ 'ਚ ਆਸ਼ੀਰਵਾਦ ਲਿਆ, ਮਾਤਾ ਕਾਲੀ ਦੇ ਮੰਦਿਰ ਆ ਕੇ ਆਸ਼ੀਰਵਾਦ ਲਿਆ, ਉਸ ਦਿਨ ਹੀ ਪਟਿਆਲੇ ਦੇ ਲੋਕਾਂ ਨੇ ਮੋਹਰ ਲਾਤੀ ਸੀ ਸ਼ਰਮਾ ਜੀ ਦੀ ਜਿੱਤ ਤੇ। ਕਹਿੰਦੇ ਨਹੀਂ ਜਿੱਤ ਯਕੀਨੀ ਹੈ, ਐਲਾਨ ਹੋਣਾ ਬਾਕੀ ਹੈ। ਅੱਜ ਉਹ ਤੇ ਮੋਹਰ ਲਾਈ ਹੈ ਕੜਾਹ ਵਾਲਾ ਚੌਕ, ਪਟਿਆਲੇ ਸ਼ਹਿਰ ਦੇ ਟਕਸਾਲੀ ਪਰਿਵਾਰ ਕੜਾਹ ਵਾਲੇ ਚੌਕ ਦੇ ਮਾਸਟਰ ਬੁੱਧ ਸਿੰਘ ਦੇ ਘਰ ਦੇ ਮੂਹਰੇ ਇੱਕ ਅੱਜ ਇਕੱਠ ਰੱਖਿਆ ਗਿਆ। ਤੁਸੀਂ ਜਾ ਕੇ ਦੇਖ ਸਕਦੇ ਹੋ, ਠਾਠਾ ਮਾਰਦਾ ਇਕੱਠ ਅੱਜ ਪਟਿਆਲੇ ਸ਼ਹਿਰ ਦੇ ਵਿਸ਼ਵਾਸ ਦਿਵਾਉਣ ਆਇਆ ਕਿ ਨਾ ਤਾਂ ਮਹਾਰਾਣੀ ਪ੍ਰਨੀਤ ਕੌਰ ਤੇ ਲੋਕ ਇਤਬਾਰ ਕਰ ਰਹੇ ਨੇ ਕਿਉਂਕਿ ਦਲ ਬਦਲ ਕੇ ਚੋਣ ਲੜ ਰਹੇ ਨੇ, ਆਈਡੀਓਲੋਜੀ ਬਦਲ ਕੇ, ਤੇ ਨਾ ਇਤਬਾਰ ਕਰ ਰਹੇ ਡਾਕਟਰ ਗਾਂਧੀ ਜੀ ਤੇ ਕਿਉਂਕਿ ਉਹ ਕਾਂਗਰਸ ਦੀ ਝੋਲੀ ਜਾ ਡਿੱਗੇ ਨੇ। ਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਾਈ, ਤੁਸੀਂ ਮੈਂ ਬੇਨਤੀ ਕਰਾਂਗਾ ਸਾਰੇ ਮੀਡੀਆ ਨੂੰ ਬਾਈਟ ਲੈਣ ਤੋਂ ਬਾਅਦ ਇੱਕ ਵਾਰ ਕੈਮਰਾ ਮਾਰ ਕੇ ਦਿਖਾ ਦਿਓ ਕਿ ਡੇਢ ਘੰਟੇ ਤੋਂ ਨੌਜਵਾਨ ਕੇ ਡਟ ਕੇ ਬੈਠਾ। ਅੱਜ ਪਟਿਆਲੇ ਸ਼ਹਿਰ ਦੇ ਵਿੱਚ ਕਦੇ ਵੀ ਐਡਾ ਵੱਡਾ ਇਕੱਠ ਨਹੀਂ ਹੋਇਆ। ਕੇਵਲ ਇਸ ਸਾਡੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਕਰਨਵੀਰ ਸਿੰਘ ਸਾਹਨੀ ਦਾ ਇਕੱਠ ਹੈ। ਇਹ ਮੈਂ ਨਹੀਂ ਕਹਿੰਦਾ ਮੇਰਾ ਜਾਂ ਕਿਸੇ ਹੋਰ ਦਾ ਇਕੱਠ ਹੈ, ਕੇਵਲ ਸਿਰਫ ਜ਼ਿਲ੍ਹਾ ਪ੍ਰਧਾਨ ਕਰਮਵੀਰ ਸਾਹਨੀ ਦਾ ਇਕੱਠ ਹੈ, ਕਿਉਂਕਿ ਅੱਜ ਇੱਥੇ ਸਰਕਲ ਪ੍ਰਧਾਨ ਐਲਾਨ ਕੀਤੇ ਜਾਣੇ ਨੇ। ਅੱਜ ਪਟਿਆਲੇ ਦੇ ਦਸੇ ਸਰਕਲਾਂ ਦੇ ਪ੍ਰਧਾਨ ਲਾਏ ਜਾਣਗੇ ਇੱਥੋਂ, ਤਾਂ ਕਿ ਯੂਥ ਅਕਾਲੀ ਦਲ ਜੋ ਪੰਜਾਬ ਦੇ ਵਿੱਚ ਦੋ ਸਰਕਾਰਾਂ ਪਹਿਲਾਂ ਬਣਾ ਚੁੱਕਿਆ ਹੈ, ਕਿਉਂਕਿ ਪੰਜਾਬ ਦਾ ਨੌਜਵਾਨ ਵਿਸ਼ਵਾਸ ਕਰਦਾ ਤਾਂ ਕੇਵਲ ਅਕਾਲੀ ਦਲ ਦੇ ਵਿੱਚ ਕਰਦਾ ਹੈ। ਉਹਦੇ ਵੀ ਬਹੁਤ ਵੱਡੇ ਕਾਰਨ ਨੇ ਕਿ ਪਾਰਟੀ ਨੇ ਜੋ ਕਿਹਾ ਉਹ ਕੀਤਾ ਹੈ। ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਰਾਜੂ ਖੰਨਾ ਜੀ ਵਰਗੇ ਵੱਡੇ ਲੀਡਰ ਜਦੋਂ ਕਹਿੰਦੇ ਨੇ ਤੇ ਵਰਤਦੇ ਨੇ। ਇੱਥੇ ਮਾਲਕਪੁਰ ਜੀ ਆਏ ਨੇ, ਸਾਡੇ ਲੋਕ ਸਭਾ ਹਲਕਾ ਇੰਚਾਰਜ ਯੂਥ ਅਕਾਲੀ ਦਲ ਪਿਊਸ਼ ਸ਼ਰਮਾ ਜੀ ਆਏ ਨੇ, ਐਨ ਕੇ ਸ਼ਰਮਾ ਦੇ ਬੇਟਾ ਜੀ ਦੇ ਭਾਈ ਸਾਹਿਬ ਕ੍ਰਿਸ਼ਨ ਸ਼ਰਮਾ ਜੀ ਆਏ ਨੇ। ਉਹ ਦੇਖਣ ਆਏ ਨੇ ਕਿ ਪਟਿਆਲੇ ਦੇ ਲੋਕਾਂ ਦੇ ਦਿਲਾਂ 'ਚ ਸ਼੍ਰੋਮਣੀ ਅਕਾਲੀ ਦਲ ਧੜਕਦਾ। ਤਾਂ ਨੌਜਵਾਨਾਂ ਨੇ ਵਿਸ਼ਵਾਸ ਦਿਖਾਤਾ ਕਿ ਕੇਵਲ ਦਿਲ 'ਚ, ਦਿਮਾਗ 'ਚ, ਸੋਚ ਵਿੱਚ ਸ਼੍ਰੋਮਣੀ ਅਕਾਲੀ ਦਲ ਹੀ ਧੜਕਦਾ ਨੌਜਵਾਨਾਂ ਦੇ। ਸੌ ਸੌ ਸਾਲ ਤੱਕ ਪਾਰਟੀ ਸੇਵਾ ਕਰਨ ਵਾਲਾ ਸ਼੍ਰੋਮਣੀ ਅਕਾਲੀ ਦਲ ਨੇ ਬੜੇ ਸਮੇਂ ਦੇਖੇ ਨੇ। ਪੰਜਾਬੀ ਦੀ ਲੜਾਈ ਲੜਨ ਲਈ ਬਹੁਤ ਬੜਾ ਜਿਗਰਾ, ਬੜਾ ਦਿਲ ਚਾਹੀਦਾ ਹੈ। ਰਾਜ ਤਾਂ ਕੋਈ ਵੀ ਕਰ ਸਕਦਾ, ਸੱਤਾ ਤੇ ਕੋਈ ਵੀ ਆ ਕੇ ਬਹਿ ਸਕਦਾ, ਪਰ ਲੋਕਾਂ ਦੇ ਦਿਲਾਂ ਤੇ ਰਾਜ ਕਰਨਾ, ਲੋਕਾਂ ਦੀ ਲੋਕਾਂ ਦੀ ਮਾਨਸਿਕਤਾ ਨਾਲ ਲੈ ਕੇ ਚੱਲਣਾ ਤੇ ਲੋਕਾਂ ਦੇ ਹਿੱਤਾਂ ਲਈ ਲੜਾਈ ਲੜਨ ਵਾਲੀ ਪਾਰਟੀਆਂ ਹੋਰ ਹੁੰਦੀਆਂ ਨੇ।
ਤੁਹਾਡਾ ਪ੍ਰੋਗਰਾਮ ਹੈ, ਕਿਹੜੇ ਕਿਹੜੇ ਬਲਾਕ ਦੇ ਵਿੱਚ ਪ੍ਰਧਾਨ ਲਾਏ ਗਏ ਆ?
ਸਭ ਤੋਂ ਪਹਿਲਾਂ ਜੀ ਗੁਰੂ ਬਖਸ਼ੀ ਫਤਿਹ ਸਾਂਝ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚਲੋ ਸਾਰੇ ਮੇਰੇ ਮੀਡੀਆ ਵਾਲੇ ਭਰਾ ਹੋ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਲੰਮੇ ਸਮੇਂ ਤੇ ਖੜੇ ਹੋ। ਅੱਜ ਦਾ ਜਿਹੜਾ ਵਿਸ਼ਾ, ਜਿਹੜਾ ਅੱਜ ਦਾ ਇਕੱਠ ਹੋਇਆ, ਅੱਜ ਅੱਜ ਅੱਠ ਸਰਕਲ ਪ੍ਰਧਾਨ ਪਟਿਆਲੇ ਜ਼ਿਲ੍ਹੇ ਚੋਂ ਅਨਾਉਂਸ ਕੀਤੇ ਜਾਣਗੇ ਤੇ ਸੱਤ ਜਨਰਲ ਸਕੱਤਰ ਅਨਾਉਂਸ ਕੀਤੇ ਜਾ ਰਹੇ ਨੇ, ਦੋ ਵਾਈਸ ਪ੍ਰਧਾਨ ਤੇ ਦੋ ਸੀਨੀਅਰ ਵਾਈਸ ਪ੍ਰਧਾਨ ਯੂਥ ਅਕਾਲੀ ਦਲ ਜ਼ਿਲ੍ਹਾ ਸ਼ਹਿਰੀ ਦੇ ਅੱਜ ਜਥੇਬੰਦੀ ਅਨਾਉਂਸ ਕੀਤੀ ਜਾ ਰਹੀ ਹੈ।
ਕਿੱਦਾਂ ਦਾ ਤੁਹਾਨੂੰ ਹੁੰਗਾਰਾ ਮਿਲ ਰਿਹਾ ਅੱਜ ਕੱਲ੍ਹ, ਦੇਖ ਕੇ ਲੱਗ ਰਿਹਾ ਵੀ ਵਧੀਆ?
ਮੈਂ ਸਮਝਦਾ ਜੀ ਅੱਜ ਪੰਜਾਬ ਦਾ ਪੂਰਾ, ਚਾਹੇ ਪੰਜਾਬ ਦਾ ਨੌਜਵਾਨ ਹੈ, ਚਾਹੇ ਪਟਿਆਲੇ ਜ਼ਿਲ੍ਹੇ ਦਾ ਨੌਜਵਾਨ ਹੈ, ਪੱਬਾਂ ਭਾਰ ਆ।
ਆਪਾਂ ਜਿਹੜੀ ਅੱਜ ਪੰਜਾਬ ਬਚਾਓ ਯਾਤਰਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਸ਼ੁਰੂ ਕਰੀ ਸੀਗੀ, ਅੱਜ ਉਹ ਯਾਤਰਾ ਤਾਂ ਸਫਲ ਹੋ ਗਈ। ਅੱਜ ਉਹ ਯਾਤਰਾ ਘਰ ਘਰ ਦੇ ਵਿੱਚ ਨੌਜਵਾਨ ਅੱਜ ਪਹਿਰਾ ਦੇ ਰਹੇ ਨੇ ਗੱਲ ਤੇ। ਮੁੜ ਕੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜ ਲਿਆ ਨੌਜਵਾਨਾਂ ਨੇ, ਤੇ ਨੌਜਵਾਨਾਂ ਨੇ ਜਿਹੜੀ ਦੋ ਹਜ਼ਾਰ ਸੱਤ 'ਚ ਸਰਕਾਰ ਬਣੀ ਚਾਹੇ ਦੋ ਹਜ਼ਾਰ ਬਾਰਾਂ ਦੇ ਵਿੱਚ, ਸਭ ਤੋਂ ਵੱਡਾ ਯੋਗਦਾਨ ਨੌਜਵਾਨਾਂ ਦਾ ਰਿਹਾ। ਤੇ ਐਤਕੀ ਵੀ ਜਿਹੜੀ ਦੋ ਹਜ਼ਾਰ ਆਹ ਲੋਕ ਸਭਾ ਜਿਹੜੀ ਆਪਣੇ ਐਨ ਕੇ ਸ਼ਰਮਾ ਜੀ ਸਾਡੇ ਲੋਕ ਸਭਾ ਦੇ ਕੈਂਡੀਡੇਟ ਨੇ, ਮੈਨੂੰ ਪੂਰੀ ਉਮੀਦ ਹੈ ਜਿਹੜੇ ਪਟਿਆਲੇ ਜ਼ਿਲ੍ਹੇ ਦੇ ਨੌਜਵਾਨ ਨੇ ਉਹ ਆਪਣਾ ਮਨ ਬਣਾ ਚੁੱਕੇ ਨੇ, ਲੋਕ ਸਭਾ ਸੀਟ ਤੇ ਪਾਰਲੀਮੈਂਟ ਦੇ ਵਿੱਚ ਆਪਣਾ ਸ਼੍ਰੀ ਐਨ ਕੇ ਸ਼ਰਮਾ ਜੀ ਦੀ ਆਵਾਜ਼ ਗੂੰਜੂਗੀ।